ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਦੋ ਸੂਟ। ਇਹ ਆਪਾਂ ਨੂੰ ਕੈਨੇਡਾ ਤੋਂ ਆਰਡਰ ਆਇਆ ਸੀ ਇੱਕ ਭੈਣ ਦਾ ਦੋ ਸੂਟਾਂ ਦਾ। ਉਹਨਾਂ ਦੇ ਸੂਟ ਰੈਡੀ ਕੀਤੇ ਨੇ ਆਪਾਂ ਨੇ। ਇੱਕ ਤੇ ਪ੍ਰਿੰਟਡ ਸੂਟ ਹੀ ਹੈ, ਉਹਦੀ ਵੀਡੀਓ ਆਪਾਂ ਤੁਹਾਨੂੰ ਦੁਬਾਰਾ ਸਟਿਚ ਕਰਨ ਤੋਂ ਬਾਅਦ ਦੁਬਾਰਾ ਫਿਰ ਦਿਖਾਵਾਂਗੇ। ਫਿਲਹਾਲ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਪ੍ਰਿੰਟ ਸੂਟ ਹੈ ਜੀ ਭੈਣ ਦਾ, ਬਰਬਰੀ ਦਾ ਸੂਟ ਹੈ। ਇਹਦੇ ਨਾਲ ਪਿਓਰ ਮਸਲੀਨ ਦੀ ਬਾਟਮ ਹੈ, ਪਲੇਨ ਬਾਟਮ ਰਹੂਗੀ, ਨਾਲ ਬਰਬਰੀ ਦਾ ਹੀ ਪ੍ਰਿੰਟਡ ਦੁਪੱਟਾ ਰਹੂਗਾ। ਇਹ ਦੇਖੋ, ਬਹੁਤ ਸੋਹਣਾ ਦੁਪੱਟੇ ਦਾ ਪ੍ਰਿੰਟ ਹੈ। ਸਾਰਾ ਪ੍ਰਿੰਟ ਹੋਇਆ ਹੋਇਆ, ਸ਼ਰਟ ਦੇ ਨਾਲ ਦਾ ਹੀ ਦੁਪੱਟੇ ਦੇ ਵਿੱਚ ਪ੍ਰਿੰਟ ਹੈ। ਇੱਕ ਹੈਂਡ ਵਰਕ ਦਾ ਸੂਟ ਰੈਡੀ ਕਰਵਾਇਆ ਹੈ, ਉਹ ਵੀ ਉਹਨਾਂ ਨੇ ਆਪਾਂ ਨੂੰ ਆਰਡਰ ਤੇ ਹੀ ਦਿੱਤਾ ਸੀ। ਇਹ ਪਿਓਰ ਜਾਰਜਟ ਦਾ ਸੂਟ ਰਹੂਗਾ ਜੀ। ਇਹ ਆਪਾਂ ਵਾਈਟ ਜਾਰਜਟ ਲੈ ਕੇ ਡਾਈ ਕਰਵਾਇਆ ਕਲਰ, ਪਿਓਰ ਦੇ ਵਿੱਚ ਜਾਰਜਟ ਹੈ। ਇਹ ਵਾਲਾ ਆਪਣੇ ਸੂਟ ਦਾ ਡਿਜ਼ਾਈਨ ਹੈ ਜੀ। ਇਹ ਵਾਲਾ ਡਿਜ਼ਾਈਨ ਫਰੰਟ ਦੇ ਚਾਕ ਬਣੇ ਹੋਏ ਨੇ। ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ। ਚਾਕਾਂ ਦੇ ਜਿਸ ਤਰ੍ਹਾਂ ਕਿ ਫਰੰਟ ਤੇ ਵਰਕ ਹੈ, ਇਹ ਵਾਲਾ ਵਰਕ ਹੈ, ਐਦਾਂ ਦਾ ਹੀ ਸੇਮ ਵਰਕ ਬੈਕ ਵਾਲੇ ਪਾਸੇ ਤੇ ਵੀ ਆਊਗਾ। ਇਹ ਦੇਖੋ ਜੀ, ਇਹ ਵਾਲਾ ਵਰਕ ਸ਼ਰਟ ਦੀ ਬੈਕ ਸਾਈਡ ਤੇ ਆ ਜਾਏਗਾ। ਫਰੰਟ ਤੇ ਬੈਕ ਦੋਨੋਂ ਚਾਕ ਸੇਮ ਰੈਡੀ ਹੋਏ ਨੇ, ਸੇਮ ਰਹਿਣਗੇ। ਬਾਜੂ ਤੇ ਵੀ ਵਰਕ ਹੋਇਆ ਜੀ। ਬਾਜੂ ਦਾ ਵਰਕ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਵਾਲਾ ਵਰਕ ਬਾਜੂ ਤੇ ਹੈ, ਇਹ ਵਾਲਾ ਵਰਕ ਬਾਜੂ ਤੇ ਹੋਇਆ। ਇਸ ਦੀ ਬਾਟਮ ਤੇ ਵਰਕ ਆਪਾਂ ਨਹੀਂ ਕੀਤਾ ਜੀ, ਕਿਉਂਕਿ ਉਹਨਾਂ ਦੀ ਰਿਕੁਆਇਰਮੈਂਟ ਨਹੀਂ ਸੀਗੀ ਬਾਟਮ ਤੇ ਵਰਕ ਦੀ। ਤੇ ਦੁਪੱਟਾ ਵੀ ਵਿਦਆਊਟ ਵਰਕ ਹੈ। ਹਾਂ, ਦੁਪੱਟਾ ਵੀ ਜਾਰਜਟ ਦਾ ਹੀ ਹੈ, ਨਾਲ ਪਿਓਰ ਸੇਮ ਫੈਬਰਿਕ ਹੈ। ਤੇ ਦੁਪੱਟੇ ਨੂੰ ਆਪਾਂ ਲੇਸਿਸ ਦੇ ਨਾਲ ਫਿਨਿਸ਼ਿੰਗ ਦੇ ਕੇ ਰੈਡੀ ਕਰਾਂਗੇ। ਫੁੱਲ ਸੂਟ ਆਪਾਂ ਤੁਹਾਨੂੰ ਜਦੋਂ ਰੈਡੀ ਹੋ ਗਿਆ, ਇੱਕ ਵਾਰੀ ਵੀਡੀਓ ਫੁੱਲ ਸੂਟ ਦੀ ਫਿਰ ਦਿਖਾਵਾਂਗੇ, ਕਿਉਂਕਿ ਇਹ ਭੈਣ ਦੇ ਸੂਟ ਆਪਾਂ ਹੀ ਸਟਿਚ ਕਰਨੇ ਆ ਜੀ। ਉਹਨਾਂ ਨੇ ਫੁੱਲ ਆਰਡਰ ਹੀ ਆਪਾਂ ਨੂੰ ਦਿੱਤਾ ਸੀ ਕਿ ਤੁਸੀਂ ਖੁਦ ਹੀ ਰੈਡੀ ਕਰਕੇ ਖੁਦ ਹੀ ਸਟਿਚ ਕਰ ਦਿਓ, ਤੇ ਆਪਾਂ ਸਟਿਚ ਕਰਕੇ ਉਹਨਾਂ ਦੇ ਸੂਟ ਉਹਨਾਂ ਤੱਕ ਪਹੁੰਚਾ ਦੇਵਾਂਗੇ।
ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣਾ ਵਰਕ ਕਿੱਦਾਂ ਦਾ ਲੱਗਿਆ। ਤੇ ਇਦਾਂ ਦੇ ਹੋਰ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਤੇ hand painting, ਆਰੀ work, hand work, machine work, stitching ਦੇ ਬਾਰੇ ਦੇ ਵਿੱਚ ਕੁਝ ਵੀ ਤੁਸੀਂ ਪੁੱਛਣਾ ਹੋਵੇ ਤਾਂ ਤੁਸੀਂ ਪਲੀਜ਼ ਕਮੈਂਟ ਕਰ ਸਕਦੇ ਹੋ। ਇੱਦਾਂ ਦੀਆਂ ਵੀਡੀਓਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਇਹ ਵਾਲਾ ਵਰਕ ਆਪਾਂ ਸਾਰਾ ਖੁਦ ਕਰ ਲੈਂਦੇ ਹਾਂ ਜੀ। ਇਹਦੇ ਬਾਰੇ ਵਿੱਚ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਆਪਾਂ ਨੂੰ ਪੁੱਛ ਸਕਦੇ ਹੋ, ਉਹਦੇ ਬਾਰੇ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦੱਸ ਦੇਵਾਂਗੇ। Thank you ਜੀ।